انسانیت ਨੂੰ ਸ਼ਰਮਸਾਰ ਕਰਦੀ ਹੈ ਕਿ ਨੋਨੀ ਘਟਨਾ ਜਿਸ ਦੀ ਖਬਰ ਸਾਹਮਣੇ ਆਈ ਹੈ ਤਾਂ ਇੱਕ 8 ਸਾਲਾ ਮਾਸੂਮ ਦੇ ਨਾਲ ਉਸਦੇ ਦਾਦੇ ਦੀ ਉਮਰ ਦੇ ਇਸ ਸ਼ਖਸ ਦੇ ਵੱਲੋਂ ਜ਼ਬਰਜਨਾਹ ਦੀ ਕੋਸ਼ਿਸ਼ ਕੀਤੀ ਗਈ ਹਾਲਾਂਕਿ ਜਦ ਬੱਚੀ ਦੇ ਚੀਕਣ ਚ ਲਾਉਣ ਦੀ ਆਵਾਜ਼ ਕਿਸੇ ਨੇ ਸੁਣੀ ਹੈ ਤਾਂ ਉਸ ਤੋਂ ਬਾਅਦ ਉਹ ਸ਼ਖਸ ਮੌਕੇ ਤੇ ਪਹੁੰਚਿਆ ਤੇ ਇਸ ਬਿਰਦ ਨੂੰ ਪਰੇ ਹਟਾਇਆ ਗਿਆ ਜੋ ਕਿ ਉਸ ਬੱਚੇ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾ ਰਿਹਾ ਸੀ ਦਰਅਸਲ ਪਿੰਡ ਦੇ ਹੀ ਖੰਡਰਾ ਦੇ ਵਿੱਚ ਲਿਜਾ ਕੇ ਇਸ ਬੱਚੇ ਦਿਨਾਂ ਜਬਰਜਨਾ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਮਾਚੀ ਵਾਲਾ ਦਿਪੰਡ ਗੁਰੂਗੜ੍ਹ ਦਾ ਇਹ ਮਾਮਲਾ ਜੁਥੇ ਰਿਸ਼ਤੇ ਤਾਰ ਤਾਰ ਹੋਈ ਡੇ ਕਟਸਲਾ ਮਾਸੂਮ ਜੁਵਾਕੜੀ ਦੇ ਨਾਲ ਉਸਦੇ ਦਾਦੇ ਦੀ ਉਮਰ ਦੇ ਇਸ ਸ਼ਖਸ ਦੇ ਵੱਲੋਂ ਕਿ ਨੌਣਾ ਕਾਰਾ ਕੀਤਾ ਜਾ ਰਿਹਾ ਸੀ ਤਾਂ ਬੱਚੀ ਜਦ ਚੀਕਦੀ ਹੈ ਚਲਾਉਂਦੀ ਹੈ ਕਿਉਂਕਿ ਪਿੰਡ ਦੇ ਖੰਡਰਾ ਦੇ ਵਿੱਚ ਇੱਕ ਸ਼ਖਸ ਉਸ ਨੂੰ ਲੈ ਕੇ ਗਿਆ ਸੀ ਤੇ ਉਸ ਦੇ ਨਾਲ ਅਸ਼ਲੀਲ ਹਰਕਤਾਂ ਕਰ ਰਿਹਾ ਸੀ ਜਿਸ ਤੋਂ ਬਾਅਦ ਜਿਹੜਾ ਸ਼ਖਸ ਜਿਸ ਦੇ ਵੱਲੋਂ ਬੱਚੀ ਦੀ ਆਵਾਜ਼ ਸੁਣੀ ਜਾਂਦੀ ਉਹ ਮੌਕੇ ਤੇ ਪਹੁੰਚਦਾ ਹੈ ਤੇ ਉਸ ਬਰਦ ਨੂੰ ਪਰੇ ਹਟਾਇਆ ਗਿਆ ਤੇ ਬੱਚੀ ਨੂੰ ਉਸ ਦੇ ਮਾਪਿਆਂ ਦੇ ਹਵਾਲੇ ਕੀਤਾ ਗਿਆ ਤੇ ਉਧਰ ਪਰਿਵਾਰਕ ਮੈਂਬਰਾਂ ਨੇ ਇਸ ਮਾਮਲੇ ਦੇ ਵਿੱਚ ਅਪੀਲ ਕੀਤੀ ਹੈ ਕਿ ਜਿਹੜੇ ਦਰਿੰਦਿਆਂ ਤੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਦੂਜੇ ਪਾਸੇ ਡੀਐਸਪੀ ਜੁਨਾ ਦਾ ਇਹ ਕਹਿਣਾ ਹੈ ਕਿ ਇਹ ਰਾਤ ਉਹਨਾਂ ਮੁਕਦਮਾ ਦਰਜ ਕੀਤਾ ਤੇ ਮਲਜ਼ਮ ਕਾਬੂ ਹੋ ਕਿਆ ਤੇ ਕਾਰਵਾਈ ਕੀਤੀ ਜਾ ਰਹੀ ਹੈ ਕੀ ਨਾਮ ਆ ਤੁਹਾਡਾ ਮੇਰਾ ਨਾਮ ਅਰਜਨ ਕੁਮਾਰ ਹੈ ਅਰਜਨ ਜੀ ਕੀ ਘਟਨਾ ਵਾਪਰੀ ਹੈ ਜਿਹੜੇ ਪਿੰਡੇ ਚ ਘਟਨਾ ਵਾਪਰੀ ਹੈ ਸ਼ਾਮ ਦੇ ਕਰੀਬ 7:30 ਵਜੇ ਮੇਰਾ ਦੋਸਤ ਰੋਟੀ ਪਾਣੀ ਖਾ ਕੇ ਸੈਰ ਕਰਨ ਗਿਆ ਸੀਗਾ ਜੀ ਤੇ ਇਹਨੇ ਜਦ ਦੇਖਿਆ ਜੀ ਸਾਡੇ ਪਿੰਡ ਤੋਂ ਬਾਹਰ ਇੱਕ ਖੰਡਰਈ ਆਈ ਉਹ ਉਹ ਖੰਡਰ ਚੋਂ ਆਵਾਜ਼ ਆ ਰਹੀ ਸੀ ਕੁੜੀ ਦੀ ਸਾਡੇ ਘਰ ਦੇ ਲੱਗ ਗਈ ਕੁੜੀ ਜੋ ਹੁੰਦੀ ਹੈ ਤੇ ਇਹ ਇਹਨੇ ਦੇਖਿਆ ਜਦੋਂ ਜਾ ਕੇ ਉੱਥੇ ਕੁੜੀ ਨਾਲ ਇੱਕ ਬੰਦਾ 50 ਸਾਲ ਦਾ ਹੀ ਸ਼ੁਕਲੀ ਸਿੰਘ ਕੁਮਾਰ ਆਈ ਉਹਦਾ ਨਾ ਉਹ ਗਲਤ ਹਰਕਤ ਕਰ ਰਿਹਾ ਸੀਗੇ ਉਹਨਾਂ ਤੇ ਇਹਨੇ ਜੀ ਕੁੜੀ ਨੂੰ ਚਲੋ ਛੁਡਾਇਆ ਛੁੜਾਈ ਛੜਾ ਕੇ ਉਹਦੀ ਮੰਮਾ ਕੋਲੇ ਲੈ ਕੇ ਗਿਆ ਜੀ ਤੇ ਚਲੋ ਅਸੀਂ ਮੰਮਾ ਕੋਲ ਲੈ ਕੇ ਗਿਆ ਜੀ ਅਸੀਂ ਮੈਂ ਸ਼ਹਿਰ ਨੂੰ ਆ ਗਿਆ ਸੀਗਾ ਜੀ ਤੇ ਉਸ ਤੋਂ ਬਾਅਦ ਜਦੋਂ ਅਸੀਂ ਸ਼ਹਿਰ ਤੋਂ ਮੁੜ ਕੇ ਗਏ ਆ ਜੀ ਸਾਨੂੰ ਉਹ ਬੰਦਾ ਮਿਲ ਗਿਆ ਜੀ ਗੁਰਦਾਰੇ ਕੋਲੀ ਤੇ ਉਹ ਬੰਦੇ ਨੂੰ ਅਸੀਂ ਚਲੋ ਕਿਹਾ ਜੀ ਚੱਲ ਘਰ ਨੂੰ ਚੱਲ ਵੀ ਤੇ ਅਸੀਂ ਥਾਣੇ ਫੋਨ ਕੀਤਾ ਹੋਇਆ ਵੀ ਤੂੰ ਥਾਣੇ ਜਾਣਾ ਹੁਣ ਉਹ ਬੰਦਾ ਸਾਡੇ ਨਾਲ ਹੀ ਹੱਥੋਪਾਈ ਕਰਨ ਲੱਗ ਗਿਆ ਜੀ ਅਸੀਂ ਆਪਣੇ ਬਚਾਜੇ ਚਲੋ ਅਸੀਂ ਵੀ ਮਾਰੇ ਥੱਪੜ ਮੁੱਕਾ ਤੇ ਐਨੇ ਚੇ ਜੀ ਚਲੋ ਅਸੀਂ ਉਹਨੂੰ ਬਿਠਾਲ ਕੇ ਮੋਟਰਸਾਈਕਲ ਤੇ ਥਾਣੇ ਲੈ ਕੇ ਗਏ ਜੀ ਅਸੀਂ ਇਹੀ ਮੰਗ ਕਰਦੇ ਹਾਂ ਜੇ ਸਖਤ ਸਖ ਕਰਵਾਈ ਹੋਵੇ ਜੀ ਤਾਂ ਕਿ ਅੱਗੇ ਤੋਂ ਇਹ ਜੀ ਕੋਈ ਵੀ ਵਿਅਕਤੀ ਇਹ ਜੀ ਕਾਨੂੰਨੀ ਹਰਕਤ ਨਾ ਕਰੇ ਮੇਰਾ ਨਾਮ ਤੇਜਵੰਤ ਸਿੰਘ ਆ ਜੀ ਪਿੰਡ ਗੁਰੂਵੜ ਤੋਂ ਰਹਿਣ ਵਾਲਾ ਜੀ ਕੀ ਕਟਣਾ ਵਾਪਰੀ ਜਿਹੜੀ ਬੱਚੀ ਕਟਣਾ ਵਾਪਰੀ ਰਾਤ ਖਾਣਾ ਖਾ ਕੇ ਮੈਂ ਸੈਰ ਕਰਨ ਵਾਸਤੇ ਬਾਹਰ ਨਿਕਲਿਆ ਸੀ ਜਦੋਂ ਮੈਂ ਪਿੰਡ ਤੋਂ ਥੋੜਾ ਬਾਹਰ ਗਿਆ ਤੇ ਪਿੰਡ 'ਚ ਖੰਡਰ ਵਰਗੇ ਦੋ ਕਮਰੇ ਨੇ ਉਹ ਮੋੜ ਤੋਂ ਮੁੜਿਆ ਮੈਂ ਤਾਂ ਕੁੜੀ ਦੀ ਨਾ ਚੀਕਣ ਦੀ ਆਵਾਜ਼ ਸੁਣੀ ਮੈਂ ਜਦੋਂ ਮੈਂ ਜਾ ਕੇ ਦੇਖਿਆ ਜੀ ਉਹ ਬੰਦਾ 5 ਸਾਲ ਦੀ ਬੱਚੀ ਨੂੰ ਰੇਵ ਕਰਨ ਲੱਗਿਆ ਹੋਇਆ ਸੀ ਠੀਕ ਹੈ ਜੀ ਉਹ ਬੰਦੇ ਨੂੰ ਮੈਂ ਜਾ ਕੇ ਫੜਿਆ ਠੀਕ ਹੈ ਜੀ ਕੁੜੀ ਨੂੰ ਦੇਖਿਆ ਮੈਂ ਫਿਰ ਆਪਣੇ ਘਰਦਿਆਂ ਨੂੰ ਮੈਂ ਫੋਨ ਕਰਿਆ ਉਹਨਾਂ ਨੂੰ ਬੁਲਾਇਆ ਕੁੜੀ ਦੇ ਕੱਪੜਾ ਲੀੜਾ ਪਾਇਆ ਠੀਕ ਹੈ ਜੀ ਤੇ ਕੱਪੜਾ ਲੀੜਾ ਪਾ ਕੇ ਕੁੜੀ ਨੂੰ ਅਸੀਂ ਉਹਦੇ ਮਾਪਿਓ ਦੇ ਹਵਾਲੇ ਕਰਿਆ ਅ ਪਛਾ ਦਾਂ ਦਿੱਤੀ ਹਾਂ ਜੀ ਇਹ ਨਹੀਂ だっ ਲੇਟ ਪਰ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਮੇਰਾ ਬੱਚੀ ਜਿਹੜਾ ਉਹਦੇ ਗੁਰੂਵਰਪਿੰਡ ਦੀ ਗੱਲ ਹੈ ਠਿਕਟ ਸਾਲ ਦੀ ਬੱਚੀ ਹੈ ਉਹਦੇ ਨਾਲ ਜਿਹੜਾ ਜੋਰਦਸ ਸੀ ਰਾਤ ਮੇਨ ਸੀ ਕਰਨ ਦੀ ਪੂਰਕ ਕਰਨ ਦੀ ਕੋਸ਼ਿਸ਼ ਕੀਤੀ ਜੀ ਦੀ ਸੁੰਦੀ ਰਾਤ ਹੀ ਸਾਡੇ ਐਸਪੀ ਮਸ਼ੂੜਾ ਦੇ ਪਿੰਡ ਵਾਲਾਂ ਦੇ ਸਹਿਯੋਗ ਦੇ ਨਾਲ ਰਾਤ ਜਿਹੜਾ ਮੁੱਢਮ ਸੀ ਸ਼ਕਲੂ ਮੈਤ ਸਾਨੂੰ ਸ਼ਗੂ ਮੈਤ ਜਿਹੜਾ ਇਹ ਬੱਚੀ ਦਾ ਪਰਿਵਾਰਾਂ ਜੋ ਦੇਸ਼ੇਦਾਰ ਨੂੰ ਦਾਦੇ ਦੇ ਬਰਾਬਰ ਲੱਗਦਾ ਸੀ ਇਹ ਡੰਬ ਮੈਨ ਰਾਈਟ ਆ ਗੰਗਵਾਜੀ ਨੂੰ ਕਹਦੇ ਨੇ ਤੇ ਇਹਨੂੰ ਰਾਤ ਨੂੰ ਅਰੈਸਟ ਕਰ ਲਿਆ ਸੀ ਇਹਦੇ ਖਿਲਾਫ ਐਫਆਰ ਨੰਬਰ 132 ਅੰਡਰ ਸੈਕਸ਼ਨ 62 2 ਤੇ 62 ਵੀਨਸ ਇਸ ਤਰ੍ਹਾਂ ਧਰਾਂ ਬੋਖੂ ਐਕਸਡੇ ਜਿਹੜਾ ਪਰਚਾ ਦਰਜ ਕੀਤਾ ਗਿਆ ਮੁੱਲ ਜੋ ਨੂੰ ਰਾਤ ਦੀ ਜਿਹੜਾ ਅਰੈਸਟ ਕਰ ਲਿਆ ਗਿਆ ਜਿਹਦੇ ਸੰਬੰਧੀ ਜਿਹੜੀ ਫਰਦਰ ਜਿਹੜੀ ਤਫਤੀਸ਼ ਹੈ ਉਹ ਸਾਡੀ ਬੇਨਤੀ ਹੈ ਇਹ ਪ੍ਰਵਾਸੀ ਕੋ ਆਪਣੇ ਪ੍ਰਵਾਸੀ ਨੇ ਜਿਵੇਂ ਵਿਹਾਰ ਦਿੰਦਾ ਪਰ 22 ਸਾਲ ਤੋਂ ਇਸ ਗੁਰੂਗੜ੍ਹ ਪਿੰਡ ਦੇ ਵਿੱਚ ਹੀ ਰਹਿੰਦੇ